ਦੇ ਵਿੱਚ ਸੁਖਵਿੰਦਰ ਸਿੰਘ ਨਾਮ ਦੇ ਕੈਦੀ ਦੀ ਜੇਲ੍ਹ ਦੇ ਵਿੱਚ ਹੀ ਆਪਣੇ ਜਿਹੜਾ ਹੈ ਜੇਲ੍ਹ ਦੇ ਵਿੱਚ ਹੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਕੈਦੀ ਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਲੈ ਕੇ ਜਾਇਆ ਗਿਆ। ਇਸ ਦੌਰਾਨ ਪਰਿਵਾਰ ਮੈਂਬਰਾਂ ਨੇ ਕਥਿਤ ਤੌਰ ਤੇ ਆਰੋਪ ਲਗਾਏ ਨੇ ਕਿ ਜੇਲ੍ਹ ਦੇ ਵਿੱਚ ਉਸਦੇ ਪਿਤਾ ਨੂੰ ਕੁਝ ਅਧਿਕਾਰੀਆਂ ਦੇ ਵੱਲੋਂ ਡਰਾਇਆ ਧਮਕਾਇਆ ਗਿਆ ਸੀ ਤੇ ਉਹ ਸ਼ੂਗਰ ਦੇ ਮਰੀਜ਼ ਸਨ, ਜਿਸ ਦੌਰਾਨ ਉਹਨਾਂ ਨੂੰ ਸਹੀ ਸਮੇਂ ਤੇ ਦਵਾਈ ਨਹੀਂ ਮਿਲੀ ਅਤੇ ਇਸੇ ਤੋਂ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ।
ਉਹ ਮੇਰੇ ਫਾਦਰ ਸਾਹਿਬ ਨੇ ਸੁਖਵਿੰਦਰ ਸਿੰਘ ਸਨ ਆਫ ਦੇਸਰਾਜ ਸਿੰਘ। ਸਰ, ਜੋ ਵੀ ਅਬ ਕਾਰਵਾਈ ਹੋਣੀ ਚਾਹੀਏ। ਮੇਰੇ ਫਾਦਰ ਸਾਹਿਬ ਨੂੰ ਟੌਰਚਰਬਾਜ਼ੀ ਕੀਤੀ ਗਈ ਹੈ, ਜੇਲ੍ਹ 'ਚ ਕੋਈ ਦਵਾਈ ਨਹੀਂ ਮਿਲੀ ਉਹਨਾਂ ਨੂੰ ਟਾਈਮ ਤੇ, ਠੀਕ ਹੈ ਸਰ।
ਕਿਸ ਚੀਜ਼ ਦੀ ਦਵਾਈ?
ਸਰ, ਸ਼ੂਗਰ ਦੀ। ਔਰ ਉਹਨਾਂ ਦਾ ਹੀ ਥੋੜੀ ਦੇਰ ਪਹਿਲਾਂ ਮੇਰੇ ਪਾਸ ਕੋਲ ਆਈ ਸੀ, ਕਹਿੰਦੇ ਬੇਟਾ ਮੇਰੇ ਦਰਦ ਹੋ ਰਹੀ ਹੈ। ਮੈਂ ਉਹਨਾਂ ਨੂੰ ਬੋਲਿਆ, ਫਾਦਰ ਸਾਹਿਬ ਮੈਂ ਤੁਸੀਂ ਪਹਿਲਾਂ ਦਵਾਈ ਲਿਆਓ, ਬਾਅਦ ਚ ਮੇਰੇ ਨਾਲ ਕੋਲ ਤੇ ਗੱਲ ਕਰੋ। ਮੈਨੂੰ ਥੋੜੀ ਦੇਰ ਬਾਅਦ ਫਿਰ ਕੋਲ ਆਈ, ਠੀਕ ਹੈ ਸਰ। ਇਹ ਪੁਲਿਸ ਦੀ ਇਹ ਪ- ਉਹ ਲਾ ਲਓ ਤੁਸੀਂ ਬੇਵਕੂਫੀ ਲਾ ਲਓ, ਕੁਝ ਵੀ ਲਾ ਲਓ, ਕੋਈ ਟਾਈਮ ਤੇ ਇਹਨਾਂ ਦਾ ਕੋਈ ਵੀ ਜੇਲ੍ਹ 'ਚ ਪ੍ਰਸ਼ਾਸਨ ਦਾ ਕੋਈ ਵੀ ਰੂਲ ਸਰਕਲ ਨਹੀਂ ਹੈ। ਪਿੱਛੇ ਤੇ ਆਈਓ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਟੌਰਚਰ ਕਰਦਾ ਲੈ ਕੇ ਆਇਆ ਹੈ, ਬਲਵਿੰਦਰ ਸਿੰਘ ਔਰ ਲక్ష్ਮਣ ਸਿੰਘ ਅੰਬਾਲਾ ਜਿਹਦੀ ਰੈਫਰੀ ਹੋਈ थी, ठीक है सर। और अपने जैसे वो अपना कॉम्प्रोमाइज हो रही थी, कॉम्प्रोमाइज के बीच में इन्होंने हमने तीस हजार रुपया रुपया उसमें डाला था लड़की के अकाउंट में, उनकी बीस हजार रुपया कैश दिया, पचास हजार रुपया इनको दे के बलविंदर सिंह आईओ इन्हें टॉर्चरबाजी मेरे फादर को कर करके जेल में पहुंचाया जी।
ਮਾਮਲਾ ਸਰ ਇਦਾਂ ਹੈ ਜੀ, ਮੇਰਾ ਭਰਾ ਸੁਖਵਿੰਦਰ ਸਿੰਘ ਸਾਨੂੰ ਦੇਸਰਾਜ ਜੀ, ਮੈਂ ਤੇਤੀ ਨੰਬਰ ਤੇਤੀ ਵੀਹ ਢਕੋਲੀ ਗੁਰਦੁਆਰਾ ਬੋਲੀ ਸਾਹਿਬ ਰਹਿੰਦਾ ਜੀ। ਸਾਡਾ ਇੱਕ ਕੋਈ ਕੇਸ ਸੀ ਅੰਬਾਲੇ ਦੇ ਵਿੱਚ, ਉਹਦੇ ਸਾਡਾ ਫੈਸਲਾ ਕੋਰਟ ਦੇ ਵਿੱਚ ਹੋ ਚੁੱਕਿਆ ਸੀ, ਜਿਹਦੇ ਸਾਡਾ ਆਈਓ ਬਲਜੀਤ ਸਿੰਘ ਨੀਅਰ ਬਾਈ ਢਕੋਲੀ ਥਾਣਾ, ਉਸਕੇ ਬਾਵਜੂਦ ਜੋ ਕੰਪਲੇਟਰ ਹੈ ਲక్ష్ਮਣ ਸਿੰਘ ਅੰਬਾਲੇ ਨੇ ਸਾਡੇ ਭਰਾ ਨੂੰ ਟੌਰਚਰ ਕੀਤਾ, ਅੰਬਾਲਾ ਜੇਲ੍ਹ ਚ ਲਾਏ। ਅੰਬਾਲਾ ਜੇਲ੍ਹ 'ਚ ਉਸਕੋ ਦਵਾਈ ਪੂਰੀ ਨਹੀਂ ਹੋਈ। ਅੰਬਾਲਾ ਜੇਲ੍ਹ ਤੇ ਉੱਥੋਂ ਅੰਬਾਲਾ ਜੇਲ੍ਹ से लेके वो डेराबस्सी कोर्ट ले गए। डेराबस्सी कोर्ट से ने पटियाला जेल में मेंशन कर दिया इधर। उसके बाद उसको दवाई जो प्रोवाइड करानी थी शुगर की, वो टाइम पर दवाई नहीं मिली। उसके रास्ते उसमें जेल के अंदर उसकी डेथ हो गई।